ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬੂੰਦੀ ਦੇ ਲੱਡੂ। ਇਹਦੀਆਂ ਇੰਨੀਆਂ ਵਧੀਆ ਵਧੀਆ ਟਿਪਸ ਦਊਂਗੀ ਜਿੰਨਾ ਤੁਹਾਡੀ ਪਹਿਲੀ ਵਾਰ ਦੇ ਵਿੱਚ ਇੱਕਦਮ ਮੁਲਾਇਮ, ਇੱਕਦਮ ਬਾਜ਼ਾਰ ਵਰਗੇ ਬੂੰਦੀ ਦੇ ਲੱਡੂ ਬਣੂਗੇ। ਚਲੋ ਕਰਦੇ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਇੱਕ ਕੌਲੀ ਬੇਸਣ ਲਈ ਆ, ਕੋਈ ਵੀ ਘਰ ਦੀ ਕੌਲੀ ਲੈ ਲੈਣੀ ਆ, ਉਹਦੇ ਨਾਲ ਹੀ ਸਾਰਾ ਮੈਜ਼ਰਮੈਂਟ ਕਰਨਾ ਆ। ਤੇ ਇੱਕ ਕੌਲੀ ਬੇਸਣ ਲਈ ਹੈ ਤੇ ਇੱਕ ਜਿਹੜਾ ਆ ਚੁਟਕੀ ਮੈਂ ਲੂਣ ਪਾਇਆ ਆ, ਬਿਲਕੁਲ ਆਪਸ਼ਨਲ ਆ, ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਘੋਲ ਬਣਾਉਣਾ ਹੈ, ਬਿਲਕੁਲ ਵੀ ਗੱਠਾਂ ਨਹੀਂ ਹੋਣੀਆਂ ਚਾਹੀਦੀਆਂ ਘੋਲ ਦੇ ਵਿੱਚ, ਇੱਕਦਮ ਆਪਾਂ ਸਮੂਥ ਬਣਾਵਾਂਗੇ ਇਹਨੂੰ। ਦੇਖੋ ਲਗਾਤਾਰ ਚਲਾਉਂਦੇ ਜਾਣਾ, ਇਹ ਦੇਖੋ ਕਿੰਨਾ ਸਮੂਥ ਆ, ਪਰਫੈਕਟ ਕੰਸਿਸਟੈਂਸੀ ਆ। ਬਸ ਆਪਾਂ ਇੰਨਾ ਕੁ ਪਾਣੀ ਪਾਉਣਾ ਕਿ ਆਪਣੀ ਕੰਸਿਸਟੈਂਸੀ ਇੰਨੀ ਕੁ ਹੋ ਜੇ। ਫਿਰ ਇਹਨੂੰ ਆਪਾਂ ਜਿਹੜਾ ਵੱਖਰੇ ਵੱਖਰੇ ਭਾਂਡਿਆਂ 'ਚ ਜਿਹੜਾ ਟਰਾਂਸਫਰ ਕਰ ਲੈਣਾ ਹੈ, ਕਿਉਂਕਿ ਆਪਾਂ ਇਹ ਕਲਰਫੁੱਲ ਬਣਾ ਰਹੇ ਹਾਂ, ਰੰਗੀਨ, ਜਿਵੇਂ ਬਾਜ਼ਾਰ ਦੇ ਵਿੱਚ ਮਿਲਦੇ ਆ। ਜੇ ਤੁਸੀਂ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਜਿਹੜਾ ਆ ਇਕੱਲਾ ਪੀਲੇ ਰੰਗ ਦੇ ਇਸੇ ਤਰੀਕੇ ਦੇ ਨਾਲ ਹੀ ਵੀ ਬਣਾ ਸਕਦੇ ਆ, ਨਹੀਂ ਤਾਂ ਤੁਸੀਂ ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਫੂਡ ਕਲਰ ਬਾਜ਼ਾਰ ਦੇ ਵਿੱਚ ਮਿਲਦੇ ਆ ਉਹ ਪਾ ਸਕਦੇ ਆ। ਮੈਂ ਇੱਥੇ ਲਾਲ ਰੰਗ, ਹਰਾ ਰੰਗ ਅਤੇ ਪੀਲਾ ਰੰਗ ਪਾਇਆ ਆ, ਚੰਗੇ ਤਰੀਕੇ ਨਾਲ ਮਿਲਾ ਲਿਆ ਆ। ਇਹ ਦੇਖੋ, ਇਹ ਸੇਮ ਬਾਜ਼ਾਰ ਵਾਂਗੂ ਜਿੱਦਾਂ ਕਲਰਫੁੱਲ ਹੁੰਦੇ ਆ ਬਾਜ਼ਾਰ ਦੇ ਵਿੱਚ, ਉਵੇਂ ਹੀ ਬਣਨਗੇ। ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਹ ਦੇਖੋ ਕਿੰਨੇ ਵਧੀਆ ਆਪਣਾ ਇਹ ਕਲਰ ਆ ਚੁੱਕਿਆ ਆ। ਦੇਖੋ ਬਹੁਤ ਹੀ ਸੌਖਾ ਹੈ ਇਹ ਲੱਡੂਆਂ ਨੂੰ ਬਣਾਉਣਾ ਅਤੇ ਇਹਦੇ ਵਿੱਚ ਕੰਸਿਸਟੈਂਸੀ ਬਹੁਤ ਜ਼ਰੂਰੀ ਹੈ। ਜੇ ਜ਼ਿਆਦਾ ਗਾੜ੍ਹੀ ਹੋ ਗਈ ਕੰਸਿਸਟੈਂਸੀ ਤਾਂ ਵੀ ਆਪਣੇ ਲੱਡੂ ਵਧੀਆ ਨਹੀਂ ਬਣਨੇ ਅਤੇ ਜ਼ਿਆਦਾ ਪਤਲੀ ਹੋ ਗਈ ਤਾਂ ਵੀ ਨਹੀਂ। ਸੋ ਇਸ ਲਈ ਕੰਸਿਸਟੈਂਸੀ ਮੈਂ ਤੁਹਾਨੂੰ ਬਾਰ-ਬਾਰ ਦਿਖਾ ਰਹੀ ਹਾਂ, ਐਵੇਂ ਦੀ ਹੋਣੀ ਚਾਹੀਦੀ ਹੈ। ਅਤੇ ਇੱਥੇ ਮੈਂ ਤੇਲ ਗਰਮ ਹੋਣੇ ਰੱਖਤਾ ਅਤੇ ਜਦੋਂ ਹੀ ਆਪਾਂ ਬੂੰਦੀ ਪਾਈਏ ਤਾਂ ਉਦੋਂ ਹੀ ਤੇਲ ਬੂੰਦੀ ਆਪਣੀ ਜਿਹੜੀ ਆ ਉੱਪਰ ਆਉਣੀ ਚਾਹੀਦੀ ਹੈ, ਇੰਨਾ ਗਰਮ ਆਪਣਾ ਤੇਲ ਹੋਣਾ ਚਾਹੀਦਾ ਆ। ਅਤੇ ਇੱਥੇ ਮੈਂ ਜਿਹੜੀ ਛਾਨਣੀ ਲਈ ਜਿਹੜੀ ਆਪਣੇ ਘਰਾਂ 'ਚ ਹੁੰਦੀ ਆ, ਅਤੇ ਇਹ ਛਾਨਣੀ ਦੇ ਉੱਤੇ ਮੈਂ ਜਿਹੜਾ ਇਹ ਬੈਟਰ ਨੂੰ ਪਾਇਆ ਆ ਹੌਲਾ ਹੌਲਾ ਕਰਕੇ ਅਤੇ ਮੀਡੀਅਮ ਗੈਸ 'ਤੇ ਇਹਨੂੰ ਫਰਾਈ ਕਰ ਰਹੀ ਹਾਂ ਮੈਂ। ਅਤੇ ਇੱਕੋ ਦਮ ਹੀ ਜਦੋਂ ਤੁਸੀਂ ਪਾਉਂਗੇ ਨਾ ਇੱਕ ਪਾਸੇ, ਮਤਲਬ ਕਿ ਜਦੋਂ ਬੈਟਰ ਪਾਉਂਗੇ ਤਾਂ ਉਦੋਂ ਗੱਠਾਂ ਬਣ ਜੂਗੀਆਂ। ਤੁਸੀਂ ਦੇਖ ਹੀ ਸਕਦੇ ਆ ਕਿਤੇ ਕਿਤੇ ਬਣੀਆਂ ਆ, ਕਿਉਂਕਿ ਉਹ ਇੱਕੋ ਜਿਹੜਾ ਇੱਕੋ ਪਾਸੇ ਨੂੰ ਬੈਟਰ ਪਾਇਆ ਆ। ਦੇਖੋ ਕਿੰਨੀ ਵਧੀਆ ਬੂੰਦੀ ਬਣ ਰਹੀ ਆ ਆਪਣੀ। ਦੇਖੋ ਇਹਦੀ ਸਾਰੇ ਬੈਟਰ ਮੈਂ ਬਣਾ ਲਈ, ਸਾਰੇ ਬੈਟਰ ਦੀ ਬੂੰਦੀ ਬਹੁਤ ਹੀ ਵਧੀਆ ਬਣੂਗੇ। ਤੁਸੀਂ ਬਸ ਉਹਨੂੰ ਪਹਿਲਾਂ ਪਾਉਣ ਵਕਤ ਮੀਡੀਅਮ ਰੱਖਣਾ ਗੈਸ, ਫਿਰ ਉਹਨੂੰ ਘੱਟ ਗੈਸ 'ਤੇ ਫਰਾਈ ਕਰਨਾ ਆ ਅਤੇ ਆਪਣੀ ਬਹੁਤ ਹੀ ਵਧੀਆ ਬੂੰਦੀ ਬਣ ਗਈ ਹੈ। ਦੇਖੋ ਕਿੰਨੀ ਪਰਫੈਕਟ ਆ। ਹੁਣ ਆਪਾਂ ਇਹਦੀ ਚਾਸ਼ਨੀ ਬਣਾ ਲੈਂਦੇ ਹਾਂ। ਉਹਦੇ ਲਈ ਇੱਥੇ ਮੈਂ ਜਿਹੜਾ ਆ 3/4 ਕੌਲੀ ਖੰਡ ਲਈ ਹੈ ਅਤੇ ਅੱਧੀ ਕੌਲੀ ਮੈਂ ਪਾਣੀ ਲਿਆ ਆ। ਤੁਸੀਂ ਚਾਹੋ ਤਾਂ ਇੱਕ ਕੌਲੀ ਵੀ ਖੰਡ ਲੈ ਸਕਦੇ ਆ। ਸਿਰਫ ਆਪਾਂ ਖੰਡ ਨੂੰ ਘੋਲਣਾ ਹੈ, ਕੋਈ ਵੀ ਇਹਦੀ ਜਿਹੜੀ ਤਾਰ ਨਹੀਂ ਬਣਾਉਣੀ ਹੈਗੀ। ਜਦੋਂ ਆਪਣੀ ਖੰਡ ਘੁਲ ਗਈ ਤੇ ਉਹਦੇ ਵਿੱਚ ਆਪਣੀ ਬੂੰਦੀ ਪਾ ਕੇ ਆਪਾਂ ਇਹਨੂੰ ਘੱਟ ਗੈਸ 'ਤੇ ਪਕਾਉਣਾ ਆ, ਜਦ ਤੱਕ ਆਪਣੀ ਜਿਹੜੀ ਬੂੰਦੀ ਆ ਉਹ ਪੂਰੀ ਚਾਸ਼ਨੀ ਸੋਕ ਨਹੀਂ ਕਰ ਲੈਂਦੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰਦੇ ਜਾਓ। ਇਹ ਦੇਖੋ ਕਿੰਨੀ ਵਧੀਆ ਆਪਣੀ ਇਹ ਚਾਸ਼ਨੀ ਸੋਕ ਹੋ ਗਈ ਆ। ਹੁਣ ਆਪਾਂ ਇਹਨੂੰ ਜਿਹੜਾ ਸਾਈਡ 'ਤੇ ਰੱਖ ਦਿੰਦੇ ਹਾਂ, ਥੋੜ੍ਹਾ ਜਿਹਾ ਠੰਡਾ ਕਰ ਲੈਣਾ ਹੈ ਕੋਸਾ ਜਿਹਾ, ਫਿਰ ਇਹਨੂੰ ਆਪਾਂ ਵੱਟ ਲੈਣਾ ਆ। ਇਹ ਦੇਖੋ ਕਿੰਨੇ ਵਧੀਆ ਬਣੇ ਆ। ਤੁਸੀਂ ਜਿੰਨੇ ਵੀ ਸਾਈਜ਼ ਦੇ ਵੱਟਣਾ ਚਾਹੋ ਵੱਟ ਸਕਦੇ ਆ। ਇਹ ਦੇਖੋ ਬਹੁਤ ਹੀ ਵਧੀਆ ਬਣਦੇ ਆ। ਇਹਨੂੰ ਤੁਸੀਂ ਜਿਹੜਾ ਆ 10 ਤੋਂ 15 ਦਿਨ ਲਈ ਫਰਿੱਜ ਦੇ ਵਿੱਚ ਸਟੋਰ ਕਰ ਸਕਦੇ ਆ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।